ਅੱਜ ਇਹ ਵਿਰੋਧ ਜਤਾਇਆ ਜਾ ਰਿਹਾ ਕਿ ਕਿਉਂ ਵਿਰੋਧ ਜਤਾਇਆ ਜਾ ਰਿਹਾ ਹੈ ਅਸਮ ਜੀ ਭਾਜਪੀ ਦਾ ਵਿਰੋਧ ਕਰ ਰਹੇ ਹਾਂ ਕੋਸਲਾ ਕਾਰਨ ਹੈ ਜਦੋਂ ਅਸੀਂ 13 ਮਹੀਨੇ ਉੱਥੇ ਬੈਠੇ ਰਹੇ ਮੋਦੀ ਸਾਹਿਬ ਨੇ ਗੁਰਨਾਨਕ ਦੇਵ ਜੀ ਆ ਜਨਮ ਦਿਨ ਸੀ ਲੰਮਾ ਲਟਕੇ ਮੰਗਲਾ ਸਾਹਿਬ ਜਾ ਕੇ ਸੌਂ ਖਾ ਕੇ ਆਖਿਆ ਕਿ ਮੇਰੇ ਵੀ ਕੁਝ ਪਛਾਹੇ ਵਿੱਚ ਫਰਕ ਰਹਿ ਗਿਆ ਮੈਂ ਇਹ ਤਿੰਨੇ ਕਾਨੂੰਨ ਵਾਪਸ ਲੈਣੇ ਤੁਹਾਡੇ ਮੇਰੇ ਖਾਲੇ ਕਾਨੂੰਨੀ ਨੂੰ ਕਹਿੰਦੇ ਕਿਸਾਨ ਇਹ ਮੈਂ ਉਹਨਾਂ ਤੇ ਮਤਾ ਪਾਸ ਕਰਾ ਕੇ ਤੇ ਉਹਨੂੰ ਹੱਲ ਕਰ ਦੂੰਗਾ ਅੱਜ ਦੇਖ ਲਓ ਕਿੰਨਾ ਟਾਈਮ ਹੋ ਗਿਆ ਉਹ ਗੱਲ ਤੇ ਪੂਰਾ ਨਹੀਂ ਉਤਰਿਆ ਸਭ ਤੋਂ ਝੂਠਾ ਪ੍ਰਧਾਨ ਮੰਤਰੀ ਨਿੰਦਰ મોદી ਹੈ ਭਾਰਤ ਦਾ ਦੂਸਰੀ ਗੱਲ ਇਹ ਹੈ ਕਿ ਜਦੋਂ ਅਸੀਂ ਕਹਿੰਦੇ ਹਾਂ ਕਿਸਾਨ ਕਿ ਜੋ ਵੀ ਤੁਸੀਂ ਕੁਝ ਕਰਨਾ ਹੈ ਅਮਨ ਸ਼ਾਂਤੀ ਇਹ ਅਸੀਂ ਕੋਈ ਧਰਨਾਮ ਜਾਰਾ ਕਰਨਾ ਹੈ ਦਿੱਲੀ ਆਉਣਾ ਹੈ ਪਾਰਲੀਮੈਂਟ ਘੇਰਨੀ ਹੈ ਸਾਨੂੰ ਜਾਣ ਦੇਣਾ ਚਾਹੀਦਾ ਇਹ ਕੀ ਕਰਦਾ ਸੜਕਾਂ ਦੇ ਉੱਤੇ ਕੰਧਾਂ ਗੜਦੀਆਂ ਢਿੱਲ ਗੜਤੇ ਕਿਸਾਨ ਕਸਮ ਦੀ ਗੱਲ ਕਰੀਏ ਆਪਾਂ ਅੱਜ ਦੀ ਅੱਜ ਦੀ ਇਹ ਕੌਸਨੋ ਜਿਹੜੀ ਹੈ ਨਾ ਉਹ ਰੋਕ ਕੇ ਸਾਡੇ ਉੱਤੇ ਜ਼ੁਲਮ ਕੀਤਾ ਉਸ ਜ਼ੁਲਮ ਦਾ ਵਿਰੋਧ ਹੈ ਦੂਜੀ ਗੱਲ ਜਿਹੜਾ ਵੋਟ ਹੈ ਅਸੀਂ ਭਾਰਤ ਦਾ ਸੰਵਿਧਾਨ ਬਚਾਉਣ ਲਈ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਫੈਸਲਾ ਹੈ ਭਾਰਤ ਬਚਾਉਣਾ ਹੈ ਮੋਦੀ ਭਜਾਉਣਾ ਹੈ ਭਾਰਤ ਦਾ ਸੰਵਿਧਾਨ ਬਚਾਉਣਾ ਹੈ ਕਿਸਾਨ ਮਚਾਉਣਾ ਦੁਕਾਨਦਾਰ ਬਣਾਉਣਾ ਪਚਾਉਣਾ ਮਜ਼ਦੂਰਾਂ ਨੂੰ ਬਚਾਉਣਾ ਹੈ ਔਰ ਭਾਰਤ ਦੀ ਭੂਮੀ ਕਾਰੋਬੇੜ ਕਰਾਣਿਆਂ ਤੋਂ ਬਚਾਉਣੀ ਹੈ ਸਾਡਾ ਮੁੱਖ ਨਿਸ਼ਾਨਾ ਇਹ ਹੈ ਜਿਹੜੇ ਦੋਸ਼ੀ ਹੈ چاہے ਉਹ ਕਿਸੇ ਵੀ ਪਾਰਟੀ ਦੇ ਹੋਣ ਉਹਨਾਂ ਤੇ ਪੂਰਾ ਮਲਕ ਕਡਰਾ ਸਖਤ ਹੋ ਕੇ ਉਹਨਾਂ ਨੂੰ ਕੇਸਾਂ ਚ ਲਿਆ ਕੇ ਅਦਾਲਤ ਨਹੀਂ ਸਜ਼ਾ ਮਿਲਣੀ ਚਾਹੀਦੀ ਹੈ ਜਿਸ ਨਾਲੇ ਤਖੀਨੀ ਪਰ ਮਾਰੇ ਇੱਕ ਆਸਾਨ ਹੱਥ ਕਰੋ ਬੰਦੇ ਉਵੇਂ ਤੁਰੇ ਫਿਰਦੇ ਆ ਅਰੈਸਟ ਨਹੀਂ ਕੀਤੇ ਇਸ ਕਰਕੇ ਅਸੀਂ ਬੀਜੇਪੀ ਦਾ ਸਾਰੇ ਪਿੰਡਾਂ ਨਹੀਂ ਪੂਰੇ ਭਾਰਤ ਦੇ ਪਿੰਡਾਂ ਲਿਖ ਕੇ ਲਾ ਦੇਵਾਂਗੇ ਕਿ ਬੀਜੇਪੀ ਪਿੰਡਾਂ ਇਨਾ ਵੱਡੇ ਸਰ ਕਿਦਾਂ ਵੀ ਵਿਰੋਧ ਚਿਤਾਇਆ ਜਾ ਰਿਹਾ ਅੱਜ ਐਂਸਰ ਆਇ ਐਂਸ ਦੀ ਇੱਥੇ ਆਇਆ ਦੇਖੋ ਅਸੀਂ ਜਦੋਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀਗਾ ਅੱਪ ਅੱਜ ਦੀ ਗੱਲ ਕਰਦੇ ਆਂ ਅੱਜ ਅਸੀਂ ਜਿਹੜਾ ਅੱਜ ਦਾ ਜਿਹੜਾ ਰੋਸ ਵਿਖਾਵਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਫਰੀਦਕੋਟ ਲੋਕ ਸਭਾ ਤੋਂ ਉਮੀਦਵਾਰ ਅਨਸਰ ਆ ਜਨਸਾ ਅੱਜ ਉਹਨੇ ਇੱਥੋਂ ਆਪਦੇ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨੀ ਸੀ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਕਾਲ ਦੇ ਉੱਤੇ ਕਾਲੀਆਂ ਝੰਡੀਆਂ ਨਾਲ ਉਹਨੂੰ ਜਿਹੜਾ ਇੱਥੇ ਰੋਜ਼ ਵਿਖਾਵਾ ਕੀਤਾ ਔਰ ਅਸੀਂ ਨਾਲ ਇਹ ਮੰਗ ਵੀ ਕਰਦੇ ਆਂ ਕਿ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਮਲਾਜ਼ਮਾਂ ਨਾਲ ਸਾਰੇ ਵਰਗਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਔਰ 10 ਸਾਲ ਸੱਤਾ ਦੇ ਰਾਜ ਕਰਨ ਤੋਂ ਬਾਅਦ ਵੀ ਉਹ ਪੂਰੇ ਨਹੀਂ ਕੀਤੇ ਇਸ ਕਰਕੇ ਜਿਹੜਾ ਸਾਡਾ ਪ੍ਰੋਗਰਾਮ ਉਹ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਾਂਗੇ ਔਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਜਿਹੜਾ ਹਰਾ ਕੇ ਹੀ ਦਮ ਲਵਾਂਗੇ ਸਰ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਲੋਕ ਸੰਘਰਸ਼ ਜੂਮ ਕਿਸਾਨ ਜੂਨੀਅਨ ਦਾ ਸੂਬਾ ਪ੍ਰਧਾਨ ਗੁਰਜੀਤ ਸਿੰਘ ਗਜਤ ਗੱਲ ਹੈ ਸਹਿਯੋਗ ਤਮੋਰਚੇ ਨੂੰ ਅੱਜ ਸਾਰੇ ਜੋ ਇੰਡੀਆ ਦੇ ਵਿੱਚ ਬੀਜੇਪੀ ਸਰ ਬੀਜੇਪੀ ਦੇ ਜਿਹੜੇ ਜਿੰਨੇ ਵੀ ਕੈਂਡੀਡੇਟ ਆ ਉਹਨਾਂ ਦਾ ਵਿਰੋਧ ਹੋ ਰਿਹਾ ਹੈ ਕਾਰਨ ਕੀ ਹੈ ਕਿ ਜਿਹੜਾ ਬੀਜੇਪੀ ਦਾ ਮੁਖੀ ਹੈ ਨਰਿੰਦਰ ਮੋਦੀ ਉਹ ਜਦੋਂ ਵੀ 10 ਸਾਲ ਹੋ ਗਏ ਭਵਾਂ ਕਿਸਾਨ ਆ ਭਵਾਂ ਮਜ਼ਦੂਰ ਆ ਭਵਾਂ ਕੋਈ ਵੀ ਵਪਾਰੀ ਆ ਉਹਨਾਂ ਨਾਲ ਝੂਠ ਹੀ ਮਾਰ ਕੇ ਵੋਟਾਂ ਲਈਆਂ ਜਿੰਨੇ ਵੀ ਉਹਨਾਂ ਨੇ ਵਾਅਦੇ ਕੀਤੇ ਕੋਈ ਪੂਰਾ ਨਹੀਂ ਕੀਤਾ ਇਸੇ ਤਰ੍ਹਾਂ ਜਦੋਂ ਸੰਜੋਗ ਤਮੋਰਚਾ ਦਿੱਲੀ ਕੇ ਧਰਨਾ ਲਾ ਰਿਹਾ ਸੀ ਉਹਦੇ ਨਾਲ ਵੀ ਜਿੰਨੇ ਵਾਅਦੇ ਕੀਤੇ ਕੋਈ ਪੂਰਾ ਨਹੀਂ ਕੀਤਾ ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਇਹ ਵਿਰੋਧ ਕਰਦੇ ਆਂ ਭਾਜੀਪੀ ਦੀਆਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਨਾਲ ਲਿਆਂਦਾ ਜਾਵੇ ਇਸ ਕਰਕੇ ਕਾਰਨ ਕੀ ਹੈ ਵੀ ਅਸੀਂ ਪੰਜਾਬ ਦੇ ਜਿੰਨੇ ਵੀ ਟਿਕਟਾਂ ਮਿਲ ਗਿਆ ਐਮਪੀਆ ਨੂੰ ਜਿਹੜੀ ਇਹ ਬੀਜੇਪੀ ਚਾਉਂਦੇ ਆ ਤੇ ਕਿਸ ਤਰ੍ਹਾਂ ਦਾ ਪੂਰਾ ਵਿਰੋਧ ਹੋਊਗਾ ਪਰ ਇੱਕੋ ਹੀ ਗੱਲ ਮੇਰੀ ਜਿਹੜੇ ਬੀਜੇਪੀ ਨੇ ਪੰਜਾਬ ਦੇ ਕੈਂਡੀਡੇਟਾਂ ਨੇ ਬੀਜੀ ਦੇ ਪੀ ਤੋਂ ਟੈਕ ਉਹ ਲਈਆਂ ਟੈਕ ਤਾਂ ਅਸੀਂ ਉਹਨਾਂ ਨੂੰ ਆਦੇ ਭਰਾਵਾਂ ਤੌਰ ਤੇ ਬੇਨਤੀ ਕਰਦੇ ਆਂ ਜੇ ਕਿਸਾਨਾਂ ਨਾਲ ਉਹਨਾਂ ਨੂੰ ਹਮਦਰਦੀ ਹੈ ਤਾਂ ਉਹਨਾਂ ਦੀਆਂ ਟੈਕਟਾਂ ਵਾਪਸ ਕਰਕੇ ਉਹਨਾਂ ਸਾਡੇ ਵਾਂਗੂ ਵਿਰੋਧ ਕਰਨ ਇਹੀ ਸਾਡੀ ਉਹਨਾਂ ਨੂੰ ਅਪੀਲ ਹੈ